ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਟਾਵਰ ਮੋਰਚਾ ਸਮਾਣਾ ਵੱਲੋਂ ਸਾਡਾ ਇੱਕ ਡੈਲੀਗੇਸ਼ਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਚੇਅਰਮੈਨ ਨੇ ਸਿਲੈਕਟ ਕਮੇਟੀ ਦੇ, ਜੋ ਪੰਜਾਬ ਵਿਧਾਨ ਸਭਾ ਵੱਲੋਂ ਗਠਿਤ ਕੀਤੀ ਗਈ ਹੈ, ਜੋ ਬੇਅਦਬੀਆਂ ਦੇ ਉੱਤੇ ਸਟੇਟ ਐਕਟ ਬਣਨ ਜਾ ਰਿਹਾ, ਉਸ ਦੇ ਸੰਬੰਧ ਦੇ ਵਿੱਚ ਅੱਜ ਉਹਨਾਂ ਨੂੰ ਮਿਲ ਕੇ ਅਸੀਂ ਮੋਰਚੇ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਭਾਈ ਗੁਰਜੀਤ ਸਿੰਘ ਖਾਲਸਾ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਸਿਲੈਕਟ ਕਮੇਟੀ ਦੀ ਜਿਹੜੀ ਕਾਰਵਾਈ ਹੈ, ਇਹਨੂੰ ਜਿੰਨੀ ਜਲਦੀ ਹੋ ਸਕਦਾ ਹੈ ਇਹਨੂੰ ਪੂਰਾ ਕੀਤਾ ਜਾਏ, ਕਿਉਂਕਿ ਵਿਧਾਨ ਸਭਾ ਦੇ ਵਿੱਚ ਜੋ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਛੇ ਮਹੀਨੇ ਤੋਂ ਪਹਿਲਾਂ ਵੀ ਇਹ ਕਾਰਜ ਪੂਰਾ ਹੋ ਸਕਦਾ। ਸੋ ਅਸੀਂ ਇਹੀ ਬੇਨਤੀ ਕੀਤੀ ਹੈ ਨਿੱਝਰ ਸਾਹਿਬ ਹੋਰਾਂ ਨੂੰ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਮੈਂਬਰ ਸਾਹਿਬ ਉਹ ਵੀ ਮੌਜੂਦ ਸਨ। ਸੋ ਇਹੀ ਬੇਨਤੀ ਕੀਤੀ ਕਿ ਜਿੰਨੀ ਜਲਦੀ ਹੋ ਸਕਦਾ ਇਸ ਕਾਰਜ ਨੂੰ ਪੂਰਾ ਕੀਤਾ ਜਾਏ। ਨਾਲ ਹੀ ਅਸੀਂ ਮੋਰਚੇ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਹੈ ਕਿ ਸਾਰੇ ਧਰਮਾਂ ਦੇ ਆਗੂਆਂ ਦੇ ਨਾਲ ਸਾਡੀ ਪਹਿਲਾਂ ਹੀ ਮੁਲਾਕਾਤਾਂ ਹੋ ਚੁੱਕੀਆਂ ਨੇ, ਅਸੀਂ ਸਮਾਗਮ ਵੀ ਕਰ ਚੁੱਕੇ ਹਾਂ, ਸਰਬ ਧਰਮ ਮਹਾਂਪੰਚਾਇਤ ਵੀ ਹੋ ਚੁੱਕੀ ਹੈ, ਇੱਥੇ ਡੀਜੀਪੀ ਆਫਿਸ ਦੇ ਵਿੱਚ ਵੀ ਉਹਨਾਂ ਦੇ ਨਾਲ ਮੁਲਾਕਾਤਾਂ ਕਰਵਾ ਚੁੱਕੇ ਹਾਂ। ਸੋ ਜੇ ਇੱਕ ਰਾਏ ਜਿਹੜੀ ਲੈਣੀ ਹੈ ਸਾਰੇ ਧਰਮਾਂ ਵਾਲਿਆਂ ਦੀ, ਤੇ ਉਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰ ਸਕਦੇ ਹਾਂ। ਸੋ ਸਾਨੂੰ ਡਾਕਟਰ ਨਿੱਝਰ ਸਾਹਿਬ ਨੇ ਇਹ ਭਰੋਸਾ ਵੀ ਦਿੱਤਾ ਸੀ ਕਿ ਲੋੜ ਅਨੁਸਾਰ ਉਹ ਸਾਡੀਆਂ ਸੇਵਾਵਾਂ ਇਹਦੇ ਵਾਸਤੇ ਲੈ ਸਕਦੇ ਨੇ। ਇਹਦੇ ਨਾਲ ਹੀ ਅਸੀਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੂੰ ਮਿਲ ਕੇ ਇਹੀ ਬੇਨਤੀ ਕੀਤੀ ਗਈ ਹੈ ਕਿ ਜਿੰਨੀ ਜਲਦੀ ਹੋ ਸਕਦਾ ਹੈ, ਕਿਉਂਕਿ ਇਹ ਸਟੈਂਡਿੰਗ ਕਮੇਟੀ ਆਪਣੀ ਰਿਪੋਰਟ ਦੇਗੀ, ਉਸ ਤੋਂ ਬਾਅਦ ਫਿਰ ਵਿਧਾਨ ਸਭਾ ਵੱਲੋਂ ਇਹਨੂੰ ਪਾਸ ਕੀਤਾ ਜਾਏਗਾ, ਫਿਰ ਰਾਜਪਾਲ ਸਾਹਿਬ ਵੱਲੋਂ ਇਹਦੇ ਉੱਤੇ ਦਸਤਖਤ ਹੋਣੇ ਨੇ। ਸੋ ਇਹ ਕਾਰਜ ਪਹਿਲਾਂ ਹੀ ਕਾਫੀ ਲੰਬੇਰਾ ਹੈ, ਸੋ ਇਹਨੂੰ ਜਲਦੀ ਜਲਦੀ ਹੋ ਸਕਦਾ ਹੈ, ਕਿਉਂਕਿ ਜੇ ਵੱਖ-ਵੱਖ ਸੰਪਰਦਾਵਾਂ ਨੂੰ ਇਕੱਲੇ-ਇਕੱਲੇ ਨੂੰ ਜਾ ਕੇ ਮਿਲਣ ਲੱਗ ਪਈ ਸਟੈਂਡਿੰਗ ਕਮੇਟੀ, ਫਿਰ ਤਾਂ ਬਹੁਤ ਜ਼ਿਆਦਾ ਸਮਾਂ ਲੱਗ ਜਾਏਗਾ, ਫਿਰ ਤਾਂ ਸ਼ਾਇਦ ਇੱਕ ਸਾਲ ਦੇ ਵਿੱਚ ਵੀ ਇਹ ਕਾਰਜ ਪੂਰਾ ਨਾ ਹੋ ਸਕੇ। ਸੋ ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਕੋਈ ਇੱਦਾਂ ਦਾ ਪੋਰਟਲ ਜਾਰੀ ਕਰ ਦਿੱਤਾ ਜਾਏ ਜਿਹਦੇ ਉੱਤੇ ਸਾਰੇ ਲੋਕ ਆਪਣੀ ਰਾਏ ਜਿਹੜੀ ਆ ਉਹ ਦੇ ਸਕਣ, ਤਾਂ ਕਿ ਥੋੜ੍ਹੇ ਸਮੇਂ ਦੇ ਵਿੱਚ ਬਹੁਤਾ ਕੰਮ ਹੋ ਸਕੇ। ਸੋ ਜਿਸ ਢੰਗ ਦੀ ਵੀ ਸਾਡੀ ਸੇਵਾ ਜਿਹੜੀ ਹੈ ਸਟੈਂਡਿੰਗ ਕਮੇਟੀ ਵੱਲੋਂ, ਸਿਲੈਕਟ ਕਮੇਟੀ ਵੱਲੋਂ ਲਈ ਜਾਏਗੀ, ਅਸੀਂ ਉਹਦੇ ਵਾਸਤੇ ਹਾਜ਼ਰ ਹਾਂ, ਕਿਉਂਕਿ ਅਸੀਂ ਭਾਈ ਗੁਰਜੀਤ ਸਿੰਘ ਖਾਲਸਾ ਉਹਨਾਂ ਦੀ ਤੰਦਰੁਸਤੀ ਚਾਹੁੰਦੇ ਹਾਂ। ਉਹਨਾਂ ਦੇ ਮਾਤਾ ਜੀ ਵੀ ਅੱਜ ਸਾਡੇ ਨਾਲ ਸਨ, ਮਾਤਾ ਪਰਮਜੀਤ ਕੌਰ। ਅਸੀਂ ਇਹੀ ਬੇਨਤੀ ਕੀਤੀ ਹੈ ਕਿ ਸਾਰੇ ਹੀ ਆਪਾਂ ਸਾਰੇ ਪੰਜਾਬੀ ਰਲ ਕੇ ਜਿੱਥੇ ਕਾਨੂੰਨ ਬਣਾਉਣਾ ਹੈ, ਉੱਥੇ ਭਾਈ ਗੁਰਜੀਤ ਸਿੰਘ ਦੀ ਤੰਦਰੁਸਤੀ ਤੇ ਉਹਦੀ ਸਿਹਤ ਦਾ ਵੀ ਖਿਆਲ ਰੱਖਿਆ ਜਾਏ। ਸੋ ਇਹ ਬੇਨਤੀਆਂ ਅੱਜ ਅਸੀਂ ਕਰਕੇ ਆਏ ਹਾਂ। ਸੋ ਸਾਨੂੰ ਉਮੀਦ ਹੈ ਕਿ ਇਹ ਕਾਰਜ ਛੇਤੀ ਨੇਪਰੇ ਚੜ੍ਹੇਗਾ। ਇਹਨੂੰ ਠੰਡੇ ਬਸਤੇ ਵਿੱਚ ਪਾਉਣ ਵਾਲੀ ਜਿੱਦਾਂ ਦੀਆਂ ਕਿ ਕਿਆਸ ਅਰਾਈਆਂ ਲੱਗ ਰਹੀਆਂ ਸਨ, ਉਹ ਗੱਲ ਨਾ ਹੋਏ, ਕਿਉਂਕਿ ਆਮ ਤੌਰ ਤੇ ਪੰਜਾਬ ਦੇ ਵਿੱਚ ਕੀ ਸਰਕਾਰੀ ਤੰਤਰ ਦੇ ਵਿੱਚ ਇੱਕ ਗੱਲ ਮਸ਼ਹੂਰ ਹੋ ਜਾਂਦੀ ਹੈ ਕਿ ਜਿਹੜਾ ਕੰਮ ਨਹੀਂ ਕਰਨਾ, ਜਿਹਨੂੰ ਤੁਸੀਂ ਲਮਕਾਉਣਾ ਹੈ, ਉਹਨੂੰ ਕਮੇਟੀ ਨੂੰ ਸੌਂਪ ਦਿਓ ਤੇ ਫਿਰ ਉਹ ਲਮਕ ਜਾਂਦਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਨੂੰ ਲਮਕਾਇਆ ਨਾ ਜਾਏ। ਇਹਦੇ ਨਾਲ ਜਿੱਥੇ ਗੁਰੂ ਸਾਹਿਬਾਨ ਦਾ ਹੋਰ ਪਵਿੱਤਰ ਗ੍ਰੰਥਾਂ ਦਾ ਸਤਿਕਾਰ ਜੁੜਿਆ ਹੋਇਆ, ਉੱਥੇ ਇੱਕ ਆਮ ਘਰ ਦੇ ਨੌਜਵਾਨ ਦੀ, ਇੱਕ ਸਾਬਕਾ ਫੌਜੀ ਦੀ ਜਾਨ ਦਾ ਵੀ ਮਸਲਾ ਬਣਿਆ ਹੋਇਆ। ਸੋ ਸਾਡੀ ਬੇਨਤੀ ਆਪ ਸਭ ਨੇ ਪ੍ਰਵਾਨ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਸਰਕਾਰ ਨੂੰ ਜੋ ਵੀ ਜਿੰਨ ਜਿਨ੍ਹਾਂ ਨੂੰ ਮਿਲ ਕੇ ਆਏ ਆ, ਨੁਮਾਇੰਦਿਆਂ ਨੂੰ, ਅਸੀਂ ਸਾਰਿਆਂ ਨੂੰ ਇਹੀ ਗੱਲ ਕਹੀ ਹੈ ਵੀ ਛੇਤੀ ਤੋਂ ਛੇਤੀ ਕਾਨੂੰਨ ਬਣਾਓ। ਛੇਤੀ ਛੇਤੀ ਕਾਨੂੰਨ ਬਣਾ ਕੇ, ਮੇਰੇ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਛੇਤੀ ਤੋਂ ਛੇਤੀ ਕਾਨੂੰਨ ਬਣਾ ਕੇ ਮੇਰੇ ਬੱਚੇ ਨੂੰ ਆਪਦੇ ਹੇਠਾਂ ਲਾਹੀਏ, ਆਪਦੇ ਘਰੇ ਆਵੇ। ਇਹੀ ਮੈਂ ਸਾਰੇ ਸੰਗਤ ਨੂੰ, ਸਭ ਨੂੰ ਸਭ ਨੂੰ ਬੇਨਤੀਆਂ ਮੇਰੀਆਂ ਇਹੀ ਨੇ, ਸਰਕਾਰ ਵੱਧ ਤੋਂ ਵੱਧ ਇਸ ਮੁੱਦੇ ਤੇ ਖਿਆਲ ਦਿਓ ਵੀ ਜ਼ਰੂਰ ਛੇਤੀ ਤੋਂ ਛੇਤੀ ਕਾਨੂੰਨ ਬਣਾਓ, ਲੰਬਾ ਟਾਈਮ ਨਾ ਲਿਜਾਇਓ, ਛੇਤੀ ਤੋਂ ਛੇਤੀ ਕਾਨੂੰਨ ਬਣਾ ਕੇ ਮੇਰੇ ਬੱਚੇ ਦੀ ਸਿਹਤ ਦਾ ਖਿਆਲ ਰੱਖੋ, ਉਹਦੀ ਅਸੀਂ ਦੇਖਭਾਲ ਕਰੀਏ, ਆਪਦੇ ਘਰੇ ਲਿਆਈਏ ਮੇਰੇ ਬੱਚੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।